ਉੱਤੋਂ ਖੜ ਕੇ ਬੇਕਸੂਰ ਲੋਕਾਂ ਦੇ ਉੱਪਰ ਇਹ ਗੋਰਿਆਂ ਨੇ ਗੋਲੀਆਂ ਚਲਾਈਆਂ ਸੀ ਬਾਈ। ਇੰਨੇ ਸਾਰੇ ਆ ਬਈ ਕਮਲ ਦੇ ਫੁੱਲ, ਬਹੁਤ ਸੋਹਣੇ ਲੱਗਦੇ ਨੇ। Shaheed udham singh ਦੀਆਂ ਅਸਥੀਆਂ ਸੀ ਜਿਹੜੀਆਂ, ਉਹ ਆਹ ਗਾਗਰ ਦੇ ਵਿੱਚ ਲੈ ਕੇ ਆਏ ਸੀ ਲੰਡਨ ਤੋਂ। ਤੇ ਜਿਹੜਾ ਇਹ ਫੁਹਾਰਾ ਲੱਗਿਆ ਹੋਇਆ, ਇਹ ਫੁਹਾਰਾ ਘੰਟਾ ਘਰ ਦੇ ਬਾਹਰ ਆ। ਬਹੁਤ ਸੋਹਣਾ ਨਜ਼ਾਰਾ ਬਾਈ ਦੇਖਣ ਨੂੰ।
ਗੋਲਡਨ ਟੈਂਪਲ ਹੈ, ਉਹ 1.5 ਕੁ ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਮੈਂ ਹਾਂ ਬਈ ਇਸ ਟਾਈਮ ਅੰਮ੍ਰਿਤਸਰ, ਕੱਲ੍ਹ ਆਏ ਸੀ ਆਪਾਂ ਇੱਥੇ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ ਜਲਿਆਂਵਾਲਾ ਬਾਗ ਤੇ ਮਾਰਕੀਟ ਦੇ ਵਿੱਚ ਘੁੰਮਾਂਗੇ। ਬਾਕੀ ਇੱਕ ਇੱਥੇ ਮਿਊਜ਼ੀਅਮ ਆ ਬਾਈ, ਆਪਾਂ ਤੁਹਾਨੂੰ ਉਹ ਮਿਊਜ਼ੀਅਮ ਦਿਖਾਵਾਂਗੇ।
ਆਇਆ।
ਪਹਿਲਾਂ ਹੁਣ ਆਪਾਂ ਚੱਲਦੇ ਹਾਂ ਬਈ ਦਰਬਾਰ ਸਾਹਿਬ, ਨਮਸਕਾਰ ਕਰਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਫਿਰ ਆਵਾਂਗੇ ਜਲਿਆਂਵਾਲੇ ਬਾਗ, ਕਿਉਂਕਿ ਬਈ ਇੱਥੇ ਹਜੇ ਐਂਟਰੀ ਹੈ ਨਹੀਂ ਗੀ। ਐਂਟਰੀ ਇੱਥੇ ਤਕਰੀਬਨ ਇਹ ਓਪਨ ਹੁੰਦਾ ਗਾ 8 ਤੋਂ 9 ਵਜੇ, 8-9 ਵਜੇ ਓਪਨ ਹੁੰਦਾ ਗਾ। ਆਪਾਂ ਪਹੁੰਚ ਚੁੱਕੇ ਹਾਂ ਜਲਿਆਂਵਾਲੇ ਬਾਗ ਤੇ ਦਰਬਾਰ ਸਾਹਿਬ ਆਪਾਂ ਨਮਸਕਾਰ ਕਰਿਆ ਸੀਗੇ। ਹੁਣ ਟਾਈਮ ਹੋ ਚੁੱਕਿਆ ਗਾ 8:30, 8 ਵਜੇ ਬਈ ਇਹ ਓਪਨ ਹੋ ਜਾਂਦਾ। ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਐਂਟਰੀ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਵਿਊ। ਆ ਬਾਈ ਕੰਧ 'ਤੇ ਸ਼ਹੀਦਾਂ ਦੇ ਸਟੈਚੂ ਬਣਾਏ ਹੈਗੇ ਤੇ ਬੱਚੇ, ਬਜ਼ੁਰਗ, ਬੀਬੀਆਂ ਨੇ ਜਿਨ੍ਹਾਂ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀ। ਇਹ ਜਨਰਲ ਡਵਾਇਰ ਸੀ, ਉਹ ਇਸੇ ਗਲੀ ਵਿੱਚ ਦੀ ਲੰਘਿਆ ਸੀ ਆਪਣੇ ਫੌਜੀਆਂ ਨੂੰ ਲੈ ਕੇ। ਤੇ ਬਹੁਤ ਤੰਗ ਗਲੀ ਆ ਬਈ ਇਹ। ਆਹ ਤੰਗ ਗਲੀ ਵਿੱਚ ਦੀ ਲੰਘੇ ਸੀ ਬਈ ਜਨਰਲ ਡਵਾਇਰ ਤੇ ਉਹਦੇ ਨਾਲ ਸੀ ਜਿਹੜੇ ਉਹਦੇ ਬ੍ਰਿਟਿਸ਼ ਆਰਮੀ। ਇੱਥੇ ਖੜ੍ਹ ਕੇ ਬਈ ਗੋਲੀਆਂ ਚਲਾਈਆਂ ਨੇ। ਇੱਥੇ ਆ ਪਲੇਟ ਵੀ ਲੱਗੀ ਇਹਨਾਂ ਦਾ, ਉੱਪਰ ਲਿਖਿਆ ਵੀ ਹੋਇਆ। ਕਤਲੇਆਮ ਹੋਇਆ ਬਈ 13 ਅਪ੍ਰੈਲ 1919 ਨੂੰ ਵਿਸਾਖੀ ਵਾਲੇ ਦਿਨ ਹੋਇਆ ਗਾ। ਤੇ ਜਨਰਲ ਡਵਾਇਰ ਨੇ ਇੱਥੇ ਖੜ੍ਹ ਕੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਸੀਗਾ ਆਪਣੀ ਫੌਜ ਨੂੰ।
ਆਹ ਉੱਪਰ ਲਿਖਿਆ ਹੋਇਆ ਪਲੇਟ 'ਤੇ। ਆਹ ਇੱਕ ਇਹਨਾਂ ਨੇ ਬਈ ਇੱਕ ਪੱਥਰੇ ਦੇ ਉੱਪਰ ਪਾਣੀ ਹੈ ਨਾ, ਫੁਹਾਰਾ ਜਿਹਾ ਟਾਈਪ ਕੋਈ ਬਣਾਇਆ ਹੋਇਆ, ਪਾਣੀ ਜਿਹਾ ਵਹਿੰਦਾ ਉੱਪਰ, ਬਹੁਤ ਸੋਹਣਾ। ਇੱਥੇ ਬਈ ਆਹ ਚਾਰੇ ਪਾਸੇ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ, ਹਜ਼ਾਰਾਂ ਹੀ ਲਾਸ਼ਾਂ ਪਈਆਂ ਸੀ, ਕਿਉਂਕਿ ਬਾਹਰ ਜਾਣ ਦਾ ਕੋਈ ਰਸਤਾ ਹੈ ਨਹੀਂ ਸੀ ਕੋਈ। ਜਿੱਥੋਂ ਦੀ ਐਂਟਰ ਹੁੰਦੇ ਹਾਂ ਆਪਾਂ, ਬਾਹਰ ਜਾਂਦੇ ਹਾਂ, ਉਹੀ ਇੱਕ ਗਲੀ ਸੀਗੀ ਅਤੇ ਲੋਕ ਕੰਧਾਂ 'ਤੇ ਚੜ੍ਹ ਕੇ ਬਾਹਰ ਜਾਣ ਟੱਪਣ ਲੱਗ ਗਏ ਜਾਨ ਬਚਾਉਣ ਵਾਸਤੇ। ਅਤੇ ਕੁਛ ਕੁ ਨੇ ਬਈ ਆਹ ਖੂਹ ਹੈਗਾ ਇੱਥੇ, ਖੂਹ ਦੇ ਵਿੱਚ ਵੀ ਛਾਲਾਂ ਮਾਰੀਆਂ ਅਤੇ ਇਹਦੇ ਖੂਹ ਦੇ ਵਿੱਚੋਂ ਵੀ ਲਾਸ਼ਾਂ ਕੱਢੀਆਂ ਨੇ, ਕਿਉਂਕਿ ਬਈ ਕੰਧਾਂ ਸਾਈਡਾਂ ਤੋਂ ਉੱਚੀਆਂ ਸੀ, ਕੋਈ ਰਸਤਾ ਹੈ ਨਹੀਂ ਸੀ ਬਾਹਰ ਜਾਣ ਵਾਸਤੇ। ਕੰਧਾਂ ਦੇ ਉੱਪਰ ਚੜ੍ਹਨ ਲੱਗ ਗਏ ਅਤੇ ਉਹਨਾਂ ਨੇ ਕੰਧਾਂ ਦੇ ਉੱਪਰ ਚੜ੍ਹਦਿਆਂ 'ਤੇ ਵੀ ਗੋਲੀਆਂ ਚਲਾਈਆਂ ਨੇ ਬਈ, ਕੋਈ ਨਹੀਂ ਬਚਿਆ ਹੈਗਾ ਇੱਥੋਂ, ਕੋਈ ਬਾਹਰ ਟੱਪ ਗਿਆ ਹੋਵੇ। ਕੰਧਾਂ ਦੇ ਉੱਪਰ ਨਿਸ਼ਾਨ ਵੀ ਨੇ ਬਈ, ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਉਹ ਖੂਹ ਆ। ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਤੋਂ, ਬਾਕੀ ਫੋਰਨ ਕੰਟਰੀ ਤੋਂ ਵੀ ਬਈ ਇੱਥੇ ਟੂਰਿਸਟ ਆਉਂਦੇ ਨੇ ਘੁੰਮਣ ਵਾਸਤੇ, ਉਹ ਦੇਖ ਕੇ ਜਾਂਦੇ ਨੇ ਇੱਥੋਂ ਦੀਆਂ। ਅੱਜ ਬਾਕੀ 15 ਅਗਸਤ ਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਤਾਂ ਕਰਕੇ ਥੋੜ੍ਹਾ ਜਿਹਾ ਇਕੱਠ ਜ਼ਿਆਦਾ ਆ। ਬਈ ਉਹ ਗੋਲੀਆਂ ਦੇ ਨਿਸ਼ਾਨ ਨੇ, ਇਹ ਉਹ ਪੁਰਾਣੀ ਕੰਧ ਹੈਗੀ, ਬਾਕੀ ਇਹ ਨਵੀਆਂ ਕੰਧਾਂ ਬਣਾ ਕੇ ਹੁਣ ਤਾਂ ਬਈ। ਆਹ ਨਿਸ਼ਾਨ ਦੇਖੋ, ਆਹ ਗੋਲੀਆਂ ਦੇ ਨਿਸ਼ਾਨ ਨੇ, ਅੰਨ੍ਹੇਵਾਹ ਗੋਲੀ ਚਲਾਈ ਗਈ ਆ ਬਈ। ਅੱਗੇ ਕਈ ਨੇ ਕਿਤੇ 1600 ਗੋਲੀ ਚੱਲੀ ਆ, 1200 ਗੋਲੀ ਚੱਲੀ ਆ, ਬਈ ਇੱਥੇ ਅੰਨ੍ਹੇਵਾਹ ਗੋਲੀ ਚੱਲੀ ਆ, ਕੋਈ ਪਤਾ ਨਹੀਂ। ਆਹ ਨਿਸ਼ਾਨ ਦੇਖ ਲਓ ਤੁਸੀਂ। ਬਾਕੀ ਜਿਹੜੇ ਇੱਥੇ ਸ਼ਹੀਦ ਹੋਏ ਨੇ ਉਹਨਾਂ ਦੇ ਕਿਹੜਾ ਇੱਕ ਗੋਲੀ ਵੱਜੀ ਹੋਣੀ ਆ, ਹੈ ਨਾ, ਕੋਈ ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਚੱਲੀਆਂ, ਅੰਨ੍ਹੇਵਾਹ ਗੋਲੀ ਚੱਲੀ ਆ, 15-20 ਮਿੰਟ ਗੋਲੀ ਚੱਲੀ ਹੋਣੀ ਆ। ਬਾਕੀ ਕੰਧਾਂ ਬਈ ਨਵੀਆਂ ਬਣ ਗਈਆਂ, ਆਹ ਪੁਰਾਣੀਆਂ ਕੰਧਾਂ ਰਹਿ ਗਈਆਂ ਜਿਹੜੀਆਂ, ਉਹਨਾਂ 'ਤੇ ਗੋਲੀਆਂ ਦੇ ਨਿਸ਼ਾਨ ਨੇ, ਉਹ ਤੁਹਾਨੂੰ ਦਿਖਾਉਣੇ ਹੈਗੇ। ਆਹ ਇੱਥੇ 36 ਗੋਲੀਆਂ ਦੇ ਨਿਸ਼ਾਨ ਕਹਿੰਦੇ ਨੇ, ਦੱਸਿਆ ਵੀ 36 ਗੋਲੀਆਂ ਦੇ ਨਿਸ਼ਾਨ ਨੇ। ਉਹ ਆਹ ਪੁਰਾਤਨ ਕੰਧ ਆ ਗਈ, ਆਹ ਨਿਸ਼ਾਨ ਨੇ ਉਹ। ਆਹ ਦੇਖ ਲਓ ਕਿਵੇਂ ਖੱਡੇ ਪਾਏ ਪਏ ਆ, ਕਿੰਨੇ ਕਿੰਨੇ ਡੂੰਘੇ ਨਿਸ਼ਾਨ ਨੇ ਬਈ ਇਹ। ਜਦੋਂ ਗੋਲੀ ਕਿਸੇ ਪਾਸੋਂ ਪੈਂਦੀ ਹੈ ਨਾ, ਬੰਦੇ ਨੂੰ ਕੋਈ ਸਮਝ ਨਹੀਂ ਆਉਂਦਾ ਵੀ ਕਿੱਧਰ ਜਾਈਏ ਕਿੱਧਰ ਨਹੀਂ, ਹੈ ਨਾ। ਜਾਨ ਬਚਾਉਣ ਦੇ ਮਾਰੇ ਬਈ ਕੰਧਾਂ ਇਹ ਟੱਪੀਆਂ ਨਹੀਂ ਗਈਆਂ, ਬੁੜੀਆਂ ਵੀ ਸੀ, ਬੱਚੇ ਵੀ ਸੀਗੇ, ਹੈ ਨਾ, ਔਰਤਾਂ ਵੀ ਸੀ ਇਹਦੇ 'ਚ। ਅਤੇ ਬਈ ਅੰਨ੍ਹੇਵਾਹ ਗੋਲੀ ਚੱਲੀ ਆ, ਕੋਈ ਸਮਝ ਨਹੀਂ ਸੀ ਆ ਰਿਹਾ ਕਿੱਧਰੋਂ ਗੋਲੀ ਆ ਰਹੀ ਹੈ।
ਬਾਕੀ ਤਾਂ ਕੰਧਾਂ ਕੁੰਧਾਂ ਢਹਿ ਗਈਆਂ ਜੀ, ਕੁਛ ਕੁ ਨਵੀਂ ਉਸਾਰੀ ਹੋਈ ਹੋਈ ਆ ਚਾਰੇ ਪਾਸੇ, ਤੇ ਆਹੀ ਆ ਕੁਛ ਕੁ ਜਿਹੜਾ ਰਹਿ ਗਿਆ ਮਾੜਾ ਮੋਟਾ ਜਿਹੜਾ ਸਾਂਭਿਆ ਹੋਇਆ, ਬਾਕੀ ਤਾਂ ਸਾਰੀ ਇਹਨਾਂ ਨੇ ਢਾਹ ਕੇ ਦੁਬਾਰੇ ਬਣਾਈ ਹੋਈ ਆ। ਟੂਰਿਸਟ ਬਹੁਤ ਨੇ ਅੱਜ, ਮੁਸਲਿਮ ਭਾਈਚਾਰਾ ਆਪਣਾ।
ਅਤੇ ਜਿਵੇਂ ਜਿਵੇਂ ਗੋਲੀਆਂ ਦੇ ਨਿਸ਼ਾਨ ਵੱਜੇ ਹੋਏ ਆ ਬਈ, ਉਵੇਂ ਇਹਨਾਂ ਨੇ ਡਰਾਇੰਗ ਵੀ ਕੀਤੀ ਹੋਈ ਆ ਅਤੇ ਲਿਖਿਆ ਵੀ ਹੋਇਆ। ਆਹ ਤੁਹਾਨੂੰ ਹੁਣ ਨਿਸ਼ਾਨ ਦਿਖਾਉਣੇ ਹੈਗੇ, ਗੋਲੀਆਂ ਦੇ ਨਿਸ਼ਾਨ ਵੱਜੇ ਹੋਏ। ਬਾਈ ਮੇਰੇ ਹਿਸਾਬ ਦੇ ਨਾਲ ਜਿੰਨਾ ਕੁ ਪੰਜਾਬੀਆਂ ਨੇ ਸ਼ਹੀਦੀਆਂ ਦਿੱਤੀਆਂ ਨੇ ਆਲ ਇੰਡੀਆ ਦੇ ਵਿੱਚ, ਉਨੀਆਂ ਸ਼ਹੀਦੀਆਂ ਕਿਸੇ ਪਾਸੇ ਨਹੀਂ ਹੋਈਆਂ। ਤੁਸੀਂ ਇਹ ਲਾ ਲਓ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਵੇਲੇ ਲਾ ਲਓ, ਉਦੋਂ ਵੀ ਇੱਥੇ ਖੂਨ ਹੀ ਖੂਨ ਸੀ, ਉਦੋਂ ਜਿਹੜੀ ਜੰਗ ਹੋਈ ਹੈਗੀ। ਉਸ ਤੋਂ ਬਾਅਦ 1919 ਆਹ ਜਲਿਆਂਵਾਲੇ ਬਾਗ, ਇੱਥੋਂ ਦਾ ਦੇਖ ਲਓ ਤੁਸੀਂ ਖੂਨ ਡੁੱਲਿਆ ਗਾ, ਆਹ ਉਹ ਗੋਲੀਆਂ ਦੇ ਨਿਸ਼ਾਨ ਨੇ।
ਕਿੰਨੀਆਂ ਗੋਲੀਆਂ ਵੱਜੀਆਂ ਹੋਈਆਂ ਬਈ, ਕਿੰਨੇ ਸ਼ਹੀਦ ਹੋਏ ਨੇ ਇੱਥੇ। ਉਦੋਂ ਵੀ ਇੱਥੇ ਖੂਨ ਹੀ ਖੂਨ ਸੀ। ਉਸ ਤੋਂ ਬਾਅਦ ਦੀ ਗੱਲ ਕਰੀਏ ਬਾਈ ਆਪਾਂ 1947 ਚ ਦੇਖ ਲਓ ਵੀਰੇ ਵੰਡ ਹੋਈ ਹੈਗੀ, ਉਦੋਂ ਅੰਮ੍ਰਿਤਸਰ ਪੰਜਾਬ ਦੇ ਵਿੱਚ ਬਹੁਤ ਖੂਨ ਡੁੱਲਿਆ। ਉਸ ਤੋਂ ਬਾਅਦ ਲਾ ਲਓ 1984 ਦੇ ਵਿੱਚ ਜ਼ਿਆਦਾਤਰ ਅੰਮ੍ਰਿਤਸਰ ਪੰਜਾਬ ਦੇ ਵਿੱਚ ਬਹੁਤ ਖੂਨ ਡੁੱਲਿਆ ਬਾਈ। ਕਮਲ ਦੇ ਫੁੱਲ ਕਿੰਨੇ ਪਿਆਰੇ ਲੱਗ ਰਹੇ ਨਾ ਬਾਈ, ਕਿੰਨੇ ਸ਼ਾਨਦਾਰ ਜਿਹਾ ਲੱਗ ਰਿਹਾ। ਰਾਮ ਮੁਹੰਮਦ ਸਿੰਘ ਆਜ਼ਾਦ, ਹਾਂਜੀ, Shaheed udham singh, 26 ਦਸੰਬਰ 1899 ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ 31 ਜੁਲਾਈ 1940 ਨੂੰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਕਮਲ ਦੇ ਫੁੱਲ ਨੇ ਜੀ।
ਕਤਲੇਆਮ ਦਾ ਬਦਲਾ ਲਿਆ ਬਈ Shaheed udham singh ਨੇ, ਜਿਨ੍ਹਾਂ ਨੇ 13 ਮਾਰਚ 1940 ਨੂੰ ਲੰਡਨ ਵਿੱਚ ਜਾ ਕੇ ਮਾਈਕਲ ਅਡਵਾਇਰ ਉਹਨੂੰ ਉੱਥੇ ਜਾ ਕੇ ਉਸੇ ਦੇ ਦੇਸ਼ ਵਿੱਚ ਜਾ ਕੇ ਮਾਰਿਆ। ਇਹ ਆ ਵੀ ਪੰਜਾਬੀਆਂ ਦਾ ਰੁਤਬਾ।
ਇੱਧਰ ਪਰਮਗਤੀ ਦਾ ਮੈਦਾਨ ਆ ਗਿਆ ਭਾਈ ਇਹ।
ਇਹ ਆਪਣਾ ਮੁਸਲਮਾਨ ਭਾਈਚਾਰਾ ਆ ਗਿਆ। ਇਹ ਵੀ ਬਾਈ ਇਹ ਯੂਟਿਊਬਰ ਨੇ ਬਾਈ, ਇਹ ਵੀ ਵੀਡੀਓ ਸ਼ੂਟ ਕਰ ਰਹੇ ਨੇ। ਬਾਕੀ ਆ ਇਹਨਾਂ ਨੇ ਨਾ ਲਿਖਿਆ ਹੋਇਆ ਇਹਦਾ ਦੀਵਾਰਾਂ ਬਣਾ ਕੇ।
कहानी भगत सिंह की। जलियांवाला बाग में हुए जनसंहार और मार्शल लॉ के दौरान पंजाबियों पर हुए अत्याचारों ने राष्ट्रवादियों के भीतर भारत को विदेशी शासन से मुक्त कराने की इच्छा शक्ति को सुदृढ़ करते हुए उनमें एक नई जान फूंक दी थी। अंग्रेजों का भारतीय राष्ट्रवाद को अत्याचारों द्वारा कुचलने का सपना चूर चूर हो गया। अंग्रेजों द्वारा लगाई गई रोक के बावजूद जनसंहार, लोगों पर गोलीबारी और त्योहार को खूनी होली में बदल देने की खबर आसपास के गांव तक पहुंच गई और एक 12 साल के लड़के ने भी ये खबर सुनी। आंखों में आंसू थे और दिल में गुस्से का तूफान, और वो खुद अपनी आंखों से देखना चाहता था अंग्रेजों के अत्याचारों को। जी हां, इस लड़के का नाम भगत सिंह था।
वो लड़का जिसका चाचा अजीत सिंह अंग्रेज सरकार को पहले ही चुनौती दे रहा था, इस बालक के राष्ट्रवाद और निश्चय उसको जलियांवाला बाग तक खींच लाए और जो कुछ उसने देखा उसने उसका क्रांतिकारी भविष्य तय कर दिया। इसके साथ ही एक ऐसा क्रांतिकारी इस जनसंहार से पैदा हुआ जिससे अंग्रेज खौफ खाते रहे। किसे पता था कि ये लड़का एक दिन न केवल भारत को आजाद कराने के लिए क्रांतिकारियों की अगुवाई करेगा, बल्कि उसकी शहादत के बाद भी उसका नाम हर भारतीय की जबान पर होगा। भगत सिंह ने शुरू में गणेश शंकर विद्यार्थी के संग काम किया, पर जल्द ही वो हिंदुस्तान रिपब्लिकन आर्मी के और फिर हिंदुस्तान सोशलिस्ट रिपब्लिकन आर्मी के सिपाही बन गए। उनके वीरता भरे कारनामों में से दिल्ली की केंद्रीय विधानसभा में बटुकेश्वर दत्त के साथ धुएं के बम फेंकना प्रमुख है। वो वहां से भाग भी सकते थे, लेकिन उन्होंने क्रांतिकारी नारे लगाते हुए खुद को गिरफ्तार करा दिया। वो असली बम भी फेंक सकते थे, पर उन्होंने साबित किया कि वो कातिल नहीं हैं और वो सही थे कि इस धमाके की गूंज लंदन तक सुनाई पड़ी। इनकलाब जिंदाबाद के नारों से लाहौर जेल गूंज उठी और पूरा देश, खास तौर पर नौजवान, उनके साथ आ खड़े हुए। इन नौजवानों पर राजद्रोह के विभिन्न मुकदमों सहित लाला लाजपत राय की मौत का बदला लेने के लिए की गई सॉन्डर्स की हत्या का मुकदमा भी चला। 23 मार्च 1931 को उसे चुपके से राजगुरु और सुखदेव के साथ फांसी दे दी गई।
1974 ਨੂੰ Shaheed udham singh ਦੀਆਂ ਆਹ ਗਾਗਰ ਦੇ ਵਿੱਚ ਅਸਥੀਆਂ ਲਿਆਂਦੀਆਂ ਗਈਆਂ ਸੀ। ਆਹ ਸ਼ਹੀਦਾਂ ਦੀ ਯਾਦ ਦੇ ਵਿੱਚ ਬਾਈ ਜੋਤ ਜਗਾਈ ਗਈ ਹੈ ਇੱਥੇ। 15 ਅਗਸਤ 1947 ਨੂੰ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚੋਂ ਇਹ ਇੰਡੀਆ ਦੇਸ਼ ਆਪਣਾ, ਇਹ ਦੇਸ਼ ਆਜ਼ਾਦ ਹੋਇਆ ਸੀ ਤੇ ਅੱਜ 77 ਸਾਲ ਹੋ ਗਏ ਨੇ। ਅੱਜ 15 ਅਗਸਤ 2024 ਹੈ। ਜਦੋਂ ਵੀ ਤੁਸੀਂ ਇੱਥੇ ਕਦੇ ਆਏ ਨਾ ਬਾਈ, ਇੱਥੇ ਫੀਲ ਕਰਕੇ ਦੇਖਿਓ 13 ਅਪ੍ਰੈਲ 1919 ਦਾ ਉਹ ਦਿਨ ਕਿ ਕਿਵੇਂ ਇੱਥੇ ਆਪਣੇ ਭੈਣ ਭਰਾ ਹਨਾ, ਆਪਣੇ ਵੀਰ ਬਜ਼ੁਰਗ ਇੱਥੇ ਬੈਠੇ ਹੋਣਗੇ, ਉਹਨਾਂ ਦੀਆਂ ਚੀਕਾਂ, ਕਿਵੇਂ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ ਹੋਊ। ਅੱਖਾਂ 'ਚੋਂ ਪਾਣੀ ਆ ਜਾਂਦਾ ਬਈ, ਬਹੁਤ ਦਰਦ ਦਿਲ ਨੂੰ ਮਹਿਸੂਸ ਹੋਇਆ, ਯਾਦ ਆਉਂਦੀ ਆ ਨਾ ਤੁਹਾਡੇ, ਤੁਹਾਨੂੰ ਫੀਲ ਹੋਊਗਾ ਬਈ ਅੰਦਰ।
ਆਪਾਂ ਹੁਣ ਇਸ ਟਾਈਮ ਆ ਗਏ ਘੰਟਾ ਘਰ ਦੇ ਬਿਲਕੁਲ ਸਾਹਮਣੇ, ਦਰਬਾਰ ਸਾਹਿਬ ਦੇ ਬਾਹਰ। ਤੇ ਮੌਸਮ ਦੇਖੋ ਵੀ ਪਹਿਲਾਂ, ਪੂਰਾ ਮੀਂਹ ਵਾਲਾ ਮੌਸਮ ਹੋਇਆ ਪਿਆ, ਆਸਮਾਨ ਕਾਲਾ ਹੋਇਆ ਪਿਆ ਬਈ, ਕਿਸੇ ਵੀ ਸਮੇਂ ਮੀਂਹ ਆ ਸਕਦਾ। ਬੱਦਲ ਦੇਖੋ ਬਈ ਕਿੰਨਾ ਕਿੰਨਾ ਸੋਹਣਾ ਲੱਗਦਾ ਦਰਬਾਰ ਸਾਹਿਬ। ਤੇ ਇੱਧਰ ਛਬੀਲ ਆ ਗਈ ਪਾਣੀ ਵਾਲੀ, ਤੇ ਆਪਾਂ ਹੁਣ ਜਲ ਛਕ ਕੇ ਤੇ ਆਪਾਂ ਚੱਲਦੇ ਹਾਂ। ਆਹ ਦਰਬਾਰ ਸਾਹਿਬ ਦੇ ਬਾਹਰ ਦੇਖਿਓ ਬਈ, ਘੰਟਾ ਘਰ ਵਾਲੀ ਸਾਈਡ ਇਹ ਨਾ ਫੁਹਾਰਾ ਬਣਿਆ ਹੋਇਆ ਬਹੁਤ ਸੋਹਣਾ। ਆਹ ਦੇਖੋ ਤੁਸੀਂ ਜਦੋਂ ਉੱਪਰ ਪਾਣੀ ਦਾ ਨਾ ਬਹੁਤ ਸੋਹਣਾ ਨਜ਼ਾਰਾ ਬਣਦਾ ਬਈ, ਮੌਸਮ ਉੱਦਾਂ ਦਾ ਹੋਇਆ ਪਿਆ। ਆਹ ਦੇਖੋ ਬਈ ਕਿੰਨਾ ਉੱਚਾ ਜਾਣਾ ਹੈ, ਇਹ ਹੋਰ ਵੀ ਉੱਚਾ ਜਾਣਾ। ਪ੍ਰੈਸ਼ਰ ਦੇਖੋ ਬਈ ਕਿੰਨਾ ਇਹਦਾ, ਸ਼ੋਰ ਬਹੁਤ ਕਰਨਾ, ਬਹੁਤ ਆਵਾਜ਼ ਕਰਦਾ। ਆਹ ਡਬਲ ਡੇਕਰ ਬੱਸ ਆ ਬਈ, ਇਹ ਔਨਲਾਈਨ ਬੁੱਕ ਹੁੰਦੀ ਆ, ਇਹਨੂੰ ਔਨਲਾਈਨ ਬੁੱਕ ਕਰੋ ਤੇ ਉੱਪਰ ਬਹਿ ਕੇ ਵਧੀਆ ਸਾਰੀ ਸਿਟੀ ਦਾ ਨਜ਼ਾਰਾ ਦੇਖੋ, ਇਹ ਵੀ ਤੁਸੀਂ ਨਜ਼ਾਰੇ ਲੈ ਸਕਦੇ ਹੋ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਆ ਗਿਆ ਜੀ ਸਾਰਾਗੜ੍ਹੀ ਹੋਟਲ, ਇਹ ਵੀ ਔਨਲਾਈਨ ਬੁੱਕ ਹੁੰਦਾ।
ਹਾਂਜੀ ਦੋਸਤੋ, ਆਪਾਂ ਰਾਤ ਵੀ ਆਏ ਸੀ ਇੱਧਰ ਮਦਨ ਲਾਲ ਢੀਂਗਰਾ ਦਾ ਜਿਹੜਾ ਆਪਣਾ ਸਟੈਚੂ ਲੱਗਿਆ ਹੋਇਆ ਇੱਧਰਲੀ ਸਾਈਡ ਹੈਗਾ। ਇੱਥੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ, ਉਹ ਚੀਜ਼ ਤੁਹਾਨੂੰ ਦਿਖਾਉਣੇ ਆ। ਆਹ ਚੀਜ਼ ਆ ਇੱਥੇ ਨਵੀਂ, ਆਹ ਦੇਖੋ ਇੱਥੇ ਬਹੁਤ ਸਾਰੇ ਹੁੰਦੇ ਆ ਬਾਈ।
ਕਬੂਤਰ।
ਇੱਥੇ ਇਹਨਾਂ ਨੂੰ ਦਾਣਾ ਦੂਣਾ ਪਾਉਂਦੇ ਰਹਿੰਦੇ ਨੇ। ਤੇ ਆਹ ਦੇਖੋ ਇੱਥੇ ਇਹ ਬਈ ਲਵੇ ਲਵੇ ਫਿਰਦੇ ਰਹਿੰਦੇ ਨੇ। ਇਹ ਹਰ ਇੱਕ ਤਕਰੀਬਨ ਦੇਸ਼ 'ਚ ਨੇ ਇੱਦਾਂ ਹੀ। ਉਹ ਉੱਡ ਗਏ ਬਈ ਸਾਰੇ। ਆ ਬਈ ਇਹਨਾਂ ਦੇ ਆਏ ਸੀਗੇ ਪਾਰਟੀਸ਼ਨ ਮਿਊਜ਼ੀਅਮ, ਤੇ ਆਹ ਟਿਕਟ ਕਾਊਂਟਰ ਇਹਨਾਂ ਦਾ ਬੰਦ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਤੇ ਇੱਧਰ ਰਹਿ ਗਿਆ ਐਂਟਰੀ, ਐਂਟਰੀ ਬੰਦ ਪਈ ਅੱਜ, ਸ਼ਾਇਦ 15 ਅਗਸਤ ਕਰਕੇ ਇਹਨਾਂ ਨੇ ਬੰਦ ਕੀਤੀ ਹੈਗੀ। ਤੇ ਬਾਕੀ ਆਹ ਫੋਟੋਆਂ ਲੱਗੀਆਂ ਨੇਗੀਆਂ, ਉਹ ਪੁਰਾਣੇ ਸਮੇਂ ਦੀਆਂ ਪੁਰਾਣੀਆਂ ਨੇ ਫੋਟੋਆਂ ਸਾਰੀਆਂ ਇਹ। ਤੇ ਅੱਜ ਪਤਾ ਨਹੀਂ ਕੀ ਗੱਲ ਆ, ਸ਼ਾਇਦ ਇਹ 15 ਅਗਸਤ ਕਰਕੇ ਹੀ ਬੰਦ ਹੋਣਾ ਗਾ। ਵਿਊ ਦੇਖੋ, ਮੌਸਮ ਬਹੁਤ ਵਧੀਆ। ਤੇ ਬਾਕੀ ਆ ਫੋਟੋ ਸ਼ੂਟ ਵਾਲੇ ਬਾਬੇ ਤੁਹਾਨੂੰ ਹਰ ਇੱਕ ਥਾਂ 'ਤੇ ਮਿਲਣਗੇ।
ਇਹ ਜਦੋਂ ਤੁਸੀਂ ਐਂਟਰ ਹੋਗੇ ਨਾ, ਖਾਸ ਕਰਕੇ ਜ਼ਿਆਦਾ ਅੰਮ੍ਰਿਤਸਰ ਗੋਲਡਨ ਟੈਂਪਲ ਦੇ ਨੇੜੇ, ਤੇ ਇੱਥੇ ਤੁਹਾਨੂੰ ਵਾਧੂ ਮਿਲਣਗੇ ਫੋਟੋ ਸ਼ੂਟ ਤੇ ਇੱਕ ਰੂਮ ਵਗੈਰਾ ਵਾਲੇ, ਤੇ ਬਹੁਤ ਜ਼ਿਆਦਾ ਨੇ ਇੱਥੇ। ਆਹ ਦੇਖੋ ਫੋਟੋ ਸ਼ੂਟ ਹੋ ਰਿਹਾ, ਕਿਆ ਬਾਤ ਆ ਬਾਈ, ਗੁੱਡ ਲੱਕ ਆ। ਤੇ ਇੱਕ ਆਹ ਇਹਨਾਂ ਦੀ ਰੇਲ ਗੱਡੀ ਹੈ ਛੋਟੀ ਜਿਹੀ, ਖਾਣ ਪੀਣ ਨੂੰ ਵੀ ਹੈਗਾ, ਤੁਸੀਂ ਕੁਛ ਵੀ ਬਹਿ ਕੇ ਖਾ ਪੀ ਸਕਦੇ ਹੋ। ਤੇ ਆਹ ਇਹਨਾਂ ਦੀ ਟਿਕਟ ਘਰ ਇਹਦਾ ਕਾਊਂਟਰ, ਆਹ ਇਹਨਾਂ ਦੀ ਰੇਲ ਗੱਡੀ ਆ ਬਈ ਬੱਚਿਆਂ ਵਾਸਤੇ, ਆਹ ਝੂਲੇ ਵਗੈਰਾ ਆ ਗਏ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਬੱਸ ਸਟੈਂਡ ਨੂੰ। ਤੇ ਲਓ ਮੀਂਹ ਆ ਗਿਆ ਮਿੱਤਰੋ, ਤੇ ਆਪਾਂ ਆ ਰਹੇ ਸੀ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਚੋਂ ਆ ਰਹੇ ਸੀ, ਉੱਥੇ ਖਾਧੇ ਆਪਾਂ ਨਾਨ ਬਾਈ ਕੋਲੇ, ਬਾਈ ਖਾਧੇ ਨਾਨ। ਤੇ ਹੁਣ ਆਪਾਂ ਚੱਲਦੇ ਹਾਂ। ਮੀਂਹ ਆ ਗਿਆ ਬਈ ਮੀਂਹ, ਮੌਸਮ ਦੇਖੋ ਚਾਰ ਸਵੇਰੇ ਮੀਂਹ ਮੀਂਹ ਆ। ਲਓ ਜੀ ਮੀਂਹ ਹੋ ਗਿਆ ਮਿੱਤਰੋ ਸ਼ੁਰੂ, ਤੇ ਆਪਾਂ ਪਹੁੰਚ ਗਏ ਹਾਂ ਦੁਬਾਰਾ ਬੱਸ ਸਟੈਂਡ। ਹੁਣ ਚੱਲਦੇ ਹਾਂ ਪਿੰਡ ਨੂੰ। ਤੇ ਇੱਥੋਂ ਤਕਰੀਬਨ ਜਿਹੜਾ ਗੋਲਡਨ ਟੈਂਪਲ ਹੈ ਉਹ 1.5 ਕਿਲੋਮੀਟਰ ਦੀ ਦੂਰੀ 'ਤੇ ਆ, 15 ਕੁ ਮਿੰਟਾਂ ਦਾ ਰਸਤਾ ਹੈ, 20 ਕੁ ਮਿੰਟ ਦਾ। ਤੇ ਅਗਰ ਤੁਸੀਂ ਤੁਰ ਕੇ ਜਾਣਾ ਉਹ ਵੀ ਬੈਟਰ ਆ ਬਾਜ਼ਾਰ ਵਿੱਚ ਦੀ, ਐਡਾ ਕੋਈ ਜ਼ਿਆਦਾ ਹੀ ਨਹੀਂ ਹੈਗਾ, ਤੁਰ ਕੇ ਗਏ ਸੀ ਇਸ ਤਾਂ। ਕੱਲ੍ਹ ਮੀਂਹ ਸੀਗਾ ਜ਼ਿਆਦਾ, ਤਾਂ ਕਰਕੇ ਆਟੋ 'ਤੇ ਗਏ ਸੀ ਅਸੀਂ, ਪਰ ਅੱਜ ਹੁਣ ਤੁਰ ਕੇ ਆਇਆ, ਵਧੀਆ ਨਾਲੇ ਇੰਜੋਏ ਹੋ ਜਾਂਦਾ ਅਤੇ ਨਾਲੇ ਰਸਤੇ 'ਚ ਰਸਤੇ ਦਾ ਪਤਾ ਨਹੀਂ ਲੱਗਦਾ ਦੋ ਜਣਿਆਂ ਨੂੰ। ਅਤੇ ਬਾਕੀ ਹੁਣ ਆਪਾਂ ਇੱਥੋਂ ਕੱਟਦੇ ਹਾਂ ਆਪਣੀ ਬੱਸ, ਬੱਸ ਦੇਖਦੇ ਹਾਂ ਕਾਊਂਟਰ ਆਪਣਾ ਬਰਨਾਲਾ ਦਾ।
ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ ਤੇ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। ਅਗਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਵੀਡੀਓ ਦੀ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।